ਸੁੰਨ ਅਵਸਥਾ ਕਿਵੇਂ ਪ੍ਰਾਪਤ ਹੁੰਦੀ ਹੈ? ਕਿਉਂਕਿ ਅੱਜ ਕੱਲ੍ਹ ਨਾ ਦੇਖਿਆ ਵੀ ਜਾਂਦਾ ਵੀ ਕਈ ਨਾਮ ਜਪਦੇ ਆ ਪਰ ਸੁੰਨ ਅਵਸਥਾ ਤੱਕ ਨਹੀਂ ਪਹੁੰਚ ਸਕਦੇ, ਕਿਉਂਕਿ ਉਹਨਾਂ ਦੇ ਅੰਦਰ ਹਜੇ ਵੀ ਅੰਦਰ ਭਾਵ, ਜਿਹੜੇ ਭਾਵ ਆ ਉਹ ਉੱਠੀ ਜਾਂਦੇ ਆ ਸਰੀਰ ਪ੍ਰਤੀ, ਆਪਣੇ ਵਿਹਾਰਾਂ ਪ੍ਰਤੀ, ਪਰ ਉਹ ਸੁੰਨ ਅਵਸਥਾ ਤੱਕ ਕਿਵੇਂ ਪਹੁੰਚਣਾ ਚਾਹੁੰਦੇ ਨੇ ਜੀ?
ਸੁੰਨ ਅਵਸਥਾ ਤੱਕ ਪਹੁੰਚਣ ਵਾਸਤੇ ਨਾ ਪਹਿਲਾਂ ਸਾਨੂੰ ਸਰੀਰ ਨੂੰ ਤਿਆਗਣਾ ਪੈਂਦਾ। ਜਿੰਨਾ ਚਿਰ ਅਸੀਂ ਬਾਡੀ ਦੇ ਵਿੱਚ ਆ, ਓਨਾ ਚਿਰ ਸਾਡਾ ਸੁੰਨ ਅਵਸਥਾ ਤੇ ਅਸੀਂ ਪਹੁੰਚ ਹੀ ਨਹੀਂ ਸਕਦੇ।
ਜੀ।
ਕਾਰਨ ਉਹਦਾ ਇਹ ਆ ਵੀ ਤੁਸੀਂ ਮੰਨ ਲਓ ਤੁਸੀਂ ਚੌਂਕੜਾ ਲਗਾ ਕੇ ਬੈਠ ਗਏ।
ਹਾਂਜੀ।
ਮੇਰਾ ਜਿਹੜਾ ਨੇਚਰ ਆ ਨਾ ਥੋੜ੍ਹਾ ਜਿਹਾ ਰੂਡ ਜ਼ਰੂਰ ਆ, ਪਰ ਮੈਂ ਵੀ ਕਲੀਅਰਲੀ ਗੱਲ ਕਰਦਾ ਨਾ, ਜਿਵੇਂ ਮਤਲਬ ਆਪਾਂ ਬੈਠੇ ਗੱਲ ਕਰਦੇ ਹਾਂ ਭਰਾਵਾਂ ਵਾਂਗੂ, ਉਵੇਂ ਵੀ ਮੈਂ ਸਮਝ ਉਹਦੇ ਨਾਲ ਨਾ ਕੀ ਹੁੰਦਾ, ਜਿਵੇਂ ਔਖੇ ਤਰੀਕੇ ਨਾਲ ਜੇ ਆਪਾਂ ਥੋੜ੍ਹਾ ਜਿਹਾ ਹਾਰਡਲੀ ਦੱਸਾਂਗੇ ਤੇ ਹੋ ਸਕਦਾ ਇੱਕ ਦੋ ਦੇ ਕੰਨਾਂ ਦੇ ਵਿੱਚ ਗੱਲ ਪਵੇ ਨਾ, ਉੱਪਰ ਦੀ ਲੰਘ ਜੇ।
ਹਾਂਜੀ। ਹਾਂਜੀ।
ਜੇ ਆਪਾਂ ਨਾਰਮਲੀ ਆਪਾਂ ਬਹਿ ਕੇ ਗੱਲ ਕਰਾਂਗੇ ਤਾਂ ਉਹ ਹਰ ਕੋਈ ਸਮਝੇ ਤੇ ਹਰ ਕੋਈ ਰਾਸਤੇ ਉੱਤੇ ਚੱਲ ਕੇ ਤੇ ਉਹ ਪਹੁੰਚ ਸਕੇ।
ਹਾਂਜੀ। ਜੀ।
ਠੀਕ ਹੈ। ਜਦੋਂ ਤੁਸੀਂ ਚੌਂਕੜਾ ਲਗਾ ਕੇ ਬੈਠ ਗਏ, ਤੁਸੀਂ 10 ਮਿੰਟ ਬੈਠੇ, 15 ਮਿੰਟ ਬੈਠੇ, 15 ਮਿੰਟਾਂ ਬਾਅਦ ਤੁਹਾਡਾ ਪੈਰ ਸੌਂ ਗਿਆ, ਗੋਡੇ ਤੱਕ ਸੁੰਨ ਆ ਗਿਆ, ਗੋਡੇ 'ਚ ਪੇਨ ਹੋਈ, ਤੁਸੀਂ ਐ ਮਾੜਾ ਜਿਹਾ ਗੋਡਾ ਹਿਲਾ ਲਿਆ ਜਾਂ ਬਾਂਹ ਹਿਲਾ ਲਈ, ਹੈ ਨਾ, ਵੀ ਬਾਂਹ ਦਰਦ ਕਰਦੀ ਹਿਲਾ ਲਈ, ਧਿਆਨ ਤੁਹਾਡਾ ਕਿੱਥੇ ਚਲਾ ਗਿਆ?
ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਬਾਂਹ 'ਤੇ ਚਲਾ ਗਿਆ, ਗੋਡੇ, ਉਹ ਠੀਕ ਆ, ਉੱਥੇ ਚਲਿਆ ਗਿਆ, ਉੱਥੇ ਚਲਿਆ ਗਿਆ।
ਬਾਂਹ 'ਤੇ ਗਿਆ, ਗੋਡੇ 'ਤੇ ਗਿਆ। ਹਾਂਜੀ।
ਉਦੋਂ ਬਾਅਦ ਫਿਰ ਤੁਸੀਂ ਫਿਰ ਬਹਿ ਗਏ, 10 ਮਿੰਟਾਂ ਬਾਅਦ, 15 ਮਿੰਟਾਂ ਬਾਅਦ ਫੇਰ ਸਮਾਂ ਆਇਆ, ਫਿਰ ਗੋਡੇ 'ਤੇ ਚਲਿਆ ਗਿਆ। ਸੁੰਨ ਅਵਸਥਾ ਤੱਕ ਪਹੁੰਚਣ ਲਈ ਸਾਨੂੰ ਬਾਡੀ ਨੂੰ ਸੁੰਨ ਕਰਨਾ ਪਊ। ਬਾਡੀ ਸੁੰਨ ਕਿਵੇਂ ਹੋਊਗੀ? 15 ਮਿੰਟ ਬੈਠੇ ਤੁਸੀਂ, ਗੋਡੇ 'ਚ ਤੱਕ ਦਰਦ ਆ ਗਿਆ, ਤੁਸੀਂ ਉਸ ਤੋਂ ਧਿਆਨ ਨਾ ਦਿਓ ਸਰੀਰ ਦੇ ਉੱਤੇ, 2-4 ਮਿੰਟ ਦਰਦ ਹੁੰਦਾ।
ਹਾਂਜੀ।
ਜਦੋਂ ਪੈਰ ਤੋਂ ਗੋਡਾ ਸੁੰਨ ਹੋ ਗਿਆ, ਗੋਡੇ ਤੋਂ ਫਿਰ ਇਸ ਤਰ੍ਹਾਂ, ਫਿਰ ਬੈਕ ਸੁੰਨ ਹੋ ਗਈ, ਫਿਰ ਤੁਹਾਡੇ ਹੱਥ ਪੈਰ ਵੀ ਜਦੋਂ ਤੁਸੀਂ ਵਰਕਿੰਗ ਨਹੀਂ ਕਰੋਗੇ, ਇਹਨੂੰ ਹਿਲਾਉਂਗੇ ਨਹੀਂ, ਸੁੰਨ ਹੋ ਜਾਣਾ ਬਾਡੀ, ਤੁਹਾਡੀ ਬਾਡੀ ਜਿਹੜੀ ਹਲਕੀ ਹੋ ਜਾਣੀ ਜਮਾ ਸਰੀਰ।
ਹਾਂਜੀ। ਜੀ। ਜੀ, ਜਦੋਂ ਸੁੰਨ ਹੋ ਗਿਆ।
ਹਾਂ, ਜਦੋਂ ਸੁੰਨ ਹੋ ਗਿਆ, ਜਦੋਂ ਤੁਹਾਡੀ ਬਾਡੀ ਹਲਕੀ ਹੋ ਗਈ ਤਾਂ ਤੁਸੀਂ ਉਦੋਂ ਆਨੰਦ ਤੁਹਾਨੂੰ ਆਉਣਾ ਸ਼ੁਰੂ ਹੋ ਜਾਂਦਾ ਵੀ ਹਾਂ ਹੁਣ ਮੈਂ ਕਿਸੇ ਅਵਸਥਾ 'ਤੇ ਪਹੁੰਚ ਚੁੱਕਿਆ।
ਜੀ। ਜੀ।
ਕਈਆਂ ਨੂੰ ਕੀੜੀਆਂ ਜਿਹੀਆਂ ਵਾਂਗੂ ਮਹਿਸੂਸ ਹੁੰਦਾ ਵੀ ਕੀੜੀਆਂ ਲੜਦੀਆਂ ਨੇ ਸਾਡੇ, ਉਦੋਂ ਸੁੰਨ ਅਵਸਥਾ ਮਿਲਦੀ ਹੈ।
ਹਾਂਜੀ।
ਉਦੋਂ ਬਾਅਦ ਸੁੰਨ ਸਮਾਧ 'ਚ ਹੋਣ ਤੋਂ ਬਾਅਦ ਹੀ ਜਿਹੜੇ ਐਕਸਪੀਰੀਅੰਸ ਹੁੰਦੇ ਨੇ, ਜਿਵੇਂ ਬਾਡੀ ਤੋਂ ਬਾਹਰ ਜਾਣਾ ਹੋ ਗਿਆ, ਜਾਂ ਤੁਸੀਂ ਮਤਲਬ ਬੈਠੇ ਹੋ, ਤੁਸੀਂ ਫੀਲ ਕਰਦੇ ਹੋ ਮੈਂ ਉੱਪਰ ਜਾ ਰਿਹਾ, ਜਾਂ ਹੈ ਨਾ ਤੁਸੀਂ ਸੱਚਖੰਡ 'ਚ ਚਲੇ ਜਾਂਦੇ ਹੋ, ਇਸ ਤਰੀਕੇ ਦੇ ਐਕਸਪੀਰੀਅੰਸ ਫੇਰ ਹੁੰਦੇ ਨੇ। ਬਾਕੀ ਆਪਣੇ ਆਪਣੇ ਕਰਮ ਹੁੰਦੇ ਨੇ ਵੀ ਕਿਸੇ ਨੂੰ ਤਾਂ ਪਰਮਾਤਮਾ 5 ਮਿੰਟ ਬੈਠ ਕੇ ਮਿਲ ਜਾਂਦਾ, ਕਿਸੇ ਨਾਲ ਇਹ ਕਿਸੇ ਲਈ ਐਕਸਪੀਰੀਅੰਸ ਸਾਂਝਾ ਕਰਨਾ ਠੀਕ ਆ, ਕਿਸੇ ਨੂੰ ਮਤਲਬ ਮਿਲ ਚੁੱਕਿਆ, ਇਹ ਆਪਣੇ ਆਪਣੇ ਤਰੀਕੇ ਨਾਲ ਹੁੰਦਾ ਹੈ ਜੀ।
ਜੀ। ਜੀ। ਜਿਵੇਂ ਹੁਣ ਜਿਨ੍ਹਾਂ ਦੇ ਐਕਸਪੀਰੀਅੰਸ ਹੁੰਦੇ ਨੇ ਜੀ, ਹੁਣ ਐਕਸਪੀਰੀਅੰਸ ਦੀ ਗੱਲ ਕੀਤੀ ਹੈ, ਜਿਵੇਂ ਐਕਸਪੀਰੀਅੰਸ ਹੁੰਦੇ ਨੇ ਸਭ ਦੇ ਵੱਖੋ ਵੱਖਰੇ, ਵੀ ਇਹ ਮਤਲਬ ਸਾਂਝੇ ਕਰਨੇ ਜ਼ਰੂਰੀ ਹੁੰਦੇ ਨੇ ਜਾਂ ਨਹੀਂ?
ਹੂੰ ਹੂੰ
ਕਿਉਂਕਿ ਕਈ ਕਹਿ ਜਾਂਦੇ ਨੇ ਵੀ ਜੇ ਪਰਮਾਤਮਾ ਮਿਲ ਗਿਆ ਤਾਂ ਇਹਨੂੰ ਦੱਸਣਾ ਨਹੀਂ ਚਾਹੀਦਾ ਕਿਸੇ ਨੂੰ ਵੀ, ਤੇ ਛੁਪਾ ਕੇ ਰੱਖਣਾ ਚਾਹੀਦਾ, ਵੀ ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਦੇਖੋ, ਆਪਾਂ ਜੇ ਸਾਧੂਆਂ ਦੀ ਗੱਲ ਇਹਦੇ ਵਿੱਚ ਆਪਾਂ ਦੱਸਾਂਗੇ ਪਹਿਲਾਂ ਤੁਹਾਨੂੰ,
ਹਾਂਜੀ।
ਬਾਬਾ ਨੰਦ ਸਿੰਘ ਜੀ ਹੋਏ ਨੇ, ਬਾਬਾ ਈਸਰ ਸਿੰਘ ਜੀ ਹੋਏ ਨੇ, ਨਾਨਕਸਰ ਕਲੇਰਾਂ ਤੋਂ ਹੈ ਨਾ, ਠਾਠ ਵਾਲੇ ਆਪਾਂ ਮਤਲਬ ਆਮ ਜਾਣਦੇ ਹਾਂ ਹੈ ਨਾ, ਨਾਨਕਸਰ ਵਾਲੇ ਮਹਾਂਪੁਰਸ਼ ਹੋਏ ਨੇ।
ਜੀ। ਜੀ। ਹਾਂਜੀ। ਹਾਂਜੀ।
ਉਹ ਸਿਰਫ ਬੰਦਗੀ ਕਰਦੇ ਸੀ, ਭਗਤੀ ਕਰਦੇ ਸੀ। ਉਹਨਾਂ ਨੂੰ ਕਿਹਾ ਕਿਸੇ ਨੇ ਪੁੱਛਿਆ, ਕਹਿੰਦੇ ਰਾੜਾ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਵੀ ਉਹ ਇੰਨਾ ਤਿਆਰ ਸ਼ਿਆਰ ਹੋ ਕੇ ਰਹਿੰਦੇ ਨੇ, ਇੰਨੇ ਹਨਾ ਵੀ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਨੇ, ਬੜੇ ਸ਼ੌਕੀਨ ਨੇ ਸਾਰੀਆਂ ਚੀਜ਼ਾਂ ਦੇ, ਬੜੇ ਸ਼ੌਂਕ ਨਾਲ ਹਨਾ, ਤੇ ਉਹ ਕਹਿੰਦੇ ਵੀ ਉਹ ਰਾਜਾ ਜੋਗੀ ਨੇ, ਵੀ ਉਹਨਾਂ ਦੀ ਕਮਾਈ ਇੰਨੀ ਜ਼ਿਆਦਾ ਹੈਗੀ।
ਹਾਂਜੀ। ਹਾਂਜੀ।
ਇਸੇ ਤਰੀਕੇ ਨਾਲ ਜਿਹੜੀ ਸਾਡੀ ਕਮਾਈ ਹੁੰਦੀ ਹੈ ਨਾ, ਅਸੀਂ ਐਕਸਪੀਰੀਅੰਸ ਸਾਂਝੇ ਕਰ ਰਹੇ ਹਾਂ, ਸਾਨੂੰ ਹੁਕਮ ਹੋਇਆ ਕਿ ਆਪਾਂ ਪ੍ਰਚਾਰ ਕਰਨਾ, ਆਪਾਂ ਦੁਨੀਆ ਨੂੰ ਪਰਮਾਤਮਾ ਨਾਲ ਜੋੜਨਾ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨਾ, ਜਿਵੇਂ ਸਾਨੂੰ ਬਾਪੂ ਜੀ ਨੇ ਹੁਕਮ ਕੀਤਾ ਉਸੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ।
ਹਾਂਜੀ।
ਤੇ ਜਦੋਂ ਇਹ ਚੀਜ਼ਾਂ ਦੇ ਵਿੱਚ ਆਪਾਂ ਪੈ ਜਾਂਦੇ ਹਾਂ ਤਾਂ ਸਾਡੀ ਜਿਹੜੀ ਕਮਾਈ ਆ, ਜਾਂ ਤਾਂ ਸਾਡੀ ਕਮਾਈ ਇੰਨੀ ਜ਼ਿਆਦਾ ਹੋਵੇ, ਜੇ ਅਸੀਂ ਦੁਨਿਆਵੀ ਤੌਰ 'ਤੇ ਫਿਰ ਰਹੇ ਹਾਂ, ਸਾਡਾ ਦੁਨੀਆ ਦੇ ਨਾਲ ਸੰਬੰਧ ਜੁੜਿਆ ਹੋਇਆ, ਤਾਂ ਅਸੀਂ ਦੁਨੀਆ ਦਾ ਭਲਾ ਨਹੀਂ ਕਰ ਸਕਦੇ, ਤਾਂ ਅਸੀਂ ਦੁਨੀਆ ਨੂੰ ਉਪਚਾਰ ਨਹੀਂ ਦੇ ਸਕਦੇ।
ਹਾਂਜੀ। ਜੀ।
ਉਹੀ ਬੰਦਾ ਐਕਸਪੀਰੀਅੰਸ ਸਾਂਝੇ ਕਰ ਸਕਦਾ ਜਿਹਦੇ ਕੋਲ ਜਿਹਦੀ ਡਿਊਟੀ ਲਾਵੇ ਪਰਮਾਤਮਾ। ਇਹ ਉਹਦੇ ਹੱਥ 'ਚ ਆ ਵੀ ਕਿਹਨੇ ਕੀਤੋਂ ਉਹਨੇ ਕਹਾਉਣਾ ਕਿਸੇ ਨੂੰ।
ਜੀ।
ਕਈਆਂ ਦੇ ਉਹ ਆਪ ਹੀ ਦੱਸ ਕੇ ਕਹਾਉਂਦੀ, ਕਰਨ ਕਰਾਉਣ ਨਾਲ ਤਾਂ ਉਹ ਆਪ ਹੀ ਆ, ਠੀਕ ਆ।
ਹਾਂਜੀ। ਹਾਂਜੀ।
ਕਈਆਂ ਦਾ ਤਾਂ ਜਿਵੇਂ ਕਿਸੇ ਨੇ ਬੰਦਗੀ ਕੀਤੀ, ਭਗਤੀ ਕੀਤੀ, ਉਹਨੂੰ ਦਰਸ਼ਨ ਹੋਏ, ਮਾੜੀ ਜਿਹੀ ਝਲਕ ਪਈ, ਉਹ ਦੂਜੇ ਦਿਨ ਸਾਰੇ ਪਿੰਡ 'ਚ ਸਪੀਕਰ ਲਾ ਕੇ ਰੌਲਾ ਪਾ ਜਾਂਦਾ ਵੀ ਮੈਨੂੰ ਤਾਂ ਰਾਤ ਐਵੇਂ ਹੋ ਗਿਆ, ਜਾਂ ਸ਼ਾਮ ਨੂੰ ਸਵੇਰੇ ਮੈਂ ਬੈਠਾ ਸੀ ਅੰਮ੍ਰਿਤ ਵੇਲੇ ਪਾਠ ਕਰਦੇ ਉਦੋਂ ਐਵੇਂ ਹੋ ਗਿਆ।
ਹਾਂਜੀ। ਹਾਂਜੀ।
ਨਾਰਮਲੀ ਆਪਾਂ ਗੱਲਾਂ ਸੁਣਦੇ ਹਾਂ।
ਹਾਂਜੀ। ਹਾਂਜੀ।
ਉਦੋਂ ਜਦੋਂ ਇਹ ਚੀਜ਼ ਹੁੰਦੀ ਆ, ਉਦੋਂ ਉਹਦੀ ਅਵਸਥਾ ਖਰਾਬ ਹੋ ਜਾਂਦੀ ਆ, ਕਿਉਂਕਿ ਇੱਕ ਬਰਤਨ ਹੁੰਦਾ, ਸ਼ੇਰਨੀ ਦਾ ਦੁੱਧ ਰੱਖਣ ਵਾਸਤੇ ਉਹ ਆਮ ਬਰਤਨ ਦੇ ਵਿੱਚ ਨਹੀਂ ਨਾ ਟਿਕਦਾ, ਆਪਾਂ ਸਾਰੇ ਜਾਣਦੇ ਹਾਂ।
ਜੀ। ਨਹੀਂ ਟਿਕਦਾ, ਹਾਂਜੀ।
ਉਹ ਇੱਕ ਖਾਸ ਬਰਤਨ ਦੇ ਵਿੱਚ ਟਿਕਦਾ। ਜਿਹੜਾ ਤੁਹਾਡਾ ਨਾਮ ਦੀ ਜਿਹੜੀ ਕਮਾਈ ਆ ਉਹ ਤੁਹਾਡੇ ਜਦੋਂ ਅੰਦਰ ਟਿਕਣੀ ਆ ਮਨ ਦੇ ਵਿੱਚ, ਉਹ ਇੱਕ ਬਰਤਨ ਆ, ਉਹ ਭਾਂਡਾ ਜੇ ਚੰਗੀ ਤਰ੍ਹਾਂ ਸਾਫ਼ ਹੋਊਗਾ ਫੇਰ ਹੀ ਟਿਕੂ, ਨਹੀਂ ਟਿਕਦਾ ਨਹੀਂ, ਉਹ ਡੁੱਲ ਜਾਂਦਾ।
ਹਾਂਜੀ। ਹਾਂਜੀ। ਜੀ।
ਇਹੀ ਚੀਜ਼ ਨਾਲ ਇਹ ਹੁੰਦਾ, ਤਾਂ ਹੀ ਤੁਹਾਡੀ ਜਿਹੜੀ ਕਮਾਈ ਆ ਉਹ ਟਿਕਦੀ ਨਹੀਂ।
ਹਾਂਜੀ।
ਜਿਹਦੀ ਕਮਾਈ ਕੀਤੀ ਹੋਈ ਆ, ਜਿਹਦਾ ਮਨ ਸਾਫ਼ ਆ, ਉਹ ਟਿਕਾ ਵੀ ਲੈਂਦਾ, ਉਹ ਦੁਨੀਆ ਦਾ ਭਲਾ ਵੀ ਕਰਦਾ, ਲੋਕਾਂ ਨੂੰ ਜੋੜਦਾ ਵੀ ਆ।
ਹਾਂਜੀ।
ਆਪਦੇ ਵਾਂਗੂ ਕਈ ਹਜ਼ਾਰ ਕਈ ਲੱਖਾਂ ਬੰਦਿਆਂ ਨੂੰ ਜੋੜ ਕੇ ਕਮਾਈ ਨਾਲ ਕਿੰਨੇ ਸਾਧੂ ਸੰਤ ਮਹਾਤਮਾ ਨੇ ਕਿੰਨੇ ਦੁਨੀਆ ਨੂੰ ਜੋੜ ਕੇ ਕਿੰਨੇ ਪਰਮਾਤਮਾ ਨਾਲ ਅਭੇਦ ਕਰਨ ਦੇ ਰਾਹ 'ਤੇ ਤੋਰ ਤੇ, ਕਿੱਡੇ ਕਿੱਡੇ ਸਥਾਨ ਖੜ੍ਹੇ ਕਰਤੇ।
ਜੀ।